ਸ੍ਰੀ ਕ੍ਰਿਸ਼ਨ ਗੋਇਲ ਜੋ ਕਿ ਵਾਰਡ ਨੰਬਰ ਗਿਆਰਾਂ ਖਨੌਰੀ ਮੰਡੀ ਤੋਂ ਆਜ਼ਾਦ ਪਾਰਟੀ ਤੋਂ ਟਰੈਕਟਰ ਦੇ ਨਿਸ਼ਾਨ ਤੇ ਐਮ ਸੀ ਦੀ ਚੋਣ ਲੜੇ ਅਤੇ ਆਪਣੇ ਵਿਰੋਧੀ ਤੋਂ ਵੱਡੇ ਫਰਕ ਨਾਲ ਜਿੱਤ ਹਾਸਲ ਕੀਤੀ। ਉਹਨਾਂ ਨੇ ਵਾਰਡ ਦੇ ਵੋਟਰਾਂ ਅਤੇ ਸਪੋਰਟਰਾਂ ਦਾ ਤਹਿ ਦਿਲੋਂ ਧੰਨਵਾਦ ਕੀਤਾ ਕਿ ਜਿਨ੍ਹਾਂ ਨੇ ਰਾਤ ਦਿਨ ਮਿਹਨਤ ਕਰਕੇ ਜਿੱਤ ਦਵਾਈ। ਉਹਨਾਂ ਅੱਗੇ ਕਿਹਾ ਕਿ ਉਹ ਹਮੇਸ਼ਾ ਵੋਟਰਾਂ ਅਤੇ ਸਪੋਰਟਰਾਂ ਦੇ ਰਿਣੀ ਰਹਿਣਗੇ। ਉਹਨਾਂ ਕਿਹਾ ਕਿ ਲੋਕਾਂ ਲਈ ਚੌਵੀ ਘੰਟੇ ਦਰਵਾਜ਼ੇ ਖੁੱਲ੍ਹੇ ਰਹਿਣਗੇ। ਖਨੌਰੀ ਮੰਡੀ ਤੋਂ ਸਾਡੇ ਪੱਤਰਕਾਰ ਕਮਲੇਸ਼ ਗੋਇਲ ਦੀ ਰਿਪੋਰਟ, ਆਓ ਸੁਣਦੇ ਹਾਂ ਸ਼੍ਰੀ ਕ੍ਰਿਸ਼ਨ ਗੋਇਲ ਨੇ ਵਾਰਡ ਵਾਸੀਆਂ ਲਈ ਕੀ ਸੰਦੇਸ਼ ਦਿੱਤਾ।
ਮੈਂ ਕ੍ਰਿਸ਼ਨ ਲਾਲ ਗੋਇਲ, ਵਾਰਡ ਨੰਬਰ ਗਿਆਰਾਂ ਐਮ ਸੀ ਦੀਆਂ ਚੋਣਾਂ ਲੜੀਆਂ ਤੇ ਪੂਰੇ ਮੰਡੀ ਨਿਵਾਸੀ ਤੇ ਸਾਡੇ ਵਾਰਡ ਨੇ ਮੈਨੂੰ ਬਹੁਤ ਹੀ ਮਾਣ ਤੇ ਸਨਮਾਨ ਬਖਸ਼ਿਆ ਤੇ ਬਹੁਤ ਹੀ ਵੱਧ ਤੋਂ ਵੱਧ ਵੋਟਾਂ ਨਾਲ ਜਿਤਾ ਕੇ ਮੈਨੂੰ ਕਾਮਯਾਬ ਕਰਿਆ ਤੇ ਮੈਂ ਸਾਰੇ ਵਾਰਡ ਦਾ ਤੇ ਮੰਡੀ ਨਿਵਾਸੀਆਂ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਇੰਨਾ ਪਿਆਰ ਦੇ ਕੇ ਤੇ ਸਤਿਕਾਰ ਦੇ ਕੇ ਇਸ ਕਾਬਲ ਸਮਝਿਆ ਹੈ। ਤੇ ਮੈਂ ਮੈਂ ਆਪਣੇ ਇਸ ਗੱਲ ਤੋਂ ਅ, ਸਾਰੇ ਵਾਰਡ ਨੂੰ ਵਾਅਦਾ ਦਵਾਨਾ ਕਿ ਜੋ ਵੀ ਮੇਰੇ ਹਿੱਸੇ ਸਰ ਕੰਮ ਗਿਆਰਾਂ ਵਾਰਡ ਦੇ ਆਣਗੇ, ਮੈਂ ਵੱਧ ਤੋਂ ਵੱਧ ਕੰਮ ਕਰਾਵਾਂਗਾ। ਕੋਈ ਵੀ ਕੰਮ ਅਧੂਰਾ ਹੈ ਤੇ ਉਹਨਾਂ ਪੂਰੇ ਪੂਰੇ ਤਨ ਮਨ ਤਨ ਨਾਲ ਕੰਮ ਕਰਾ ਕੇ ਸਾਰੇ ਕੰਮ ਅਧੂਰੇ ਪੂਰੇ ਕਰਾਂਗਾ। ਇਹੀ ਮੇਰੀ ਮਨ ਦੀ ਆਸ਼ਾ ਹੈ ਤੇ ਮੈਂ ਕੋਈ ਵੀ ਕਿਸੇ ਤਰ੍ਹਾਂ ਦਾ ਕੰਮ ਅਧੂਰਾ ਨਹੀਂ ਰੱਖਾਂਗਾ। ਇਹ ਮੈਂ ਬਹੁਤ ਬਹੁਤ ਵਾਰਡ ਦਾ ਧੰਨਵਾਦ, ਜੋ ਮੈਨੂੰ ਇਸ ਕਾਬਲ ਸਮਝ ਕੇ ਤੇ ਮੈਨੂੰ ਇਸ ਕਾਬਲ ਗੱਦੀ ਤੇ ਬਿਠਾਇਆ ਹੈ। ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਬਹੁਤ ਬਹੁਤ ਧੰਨਵਾਦ ਕਰਦਾ।